ਸਾਹਿਤ ਵਿੱਚ ਰਾਣਾ ਰਣਬੀਰ ਦੇ ਸ਼ਾਨਦਾਰ ਯੋਗਦਾਨ ਬਦਲੇ ਸਨਮਾਨ ਪੱਤਰ ਭੇਟ ਕਰਦੇ ਹੋਏ ਮਾਣ ਮਹਿਸੂਸ ਹੋ ਰਿਹਾ ਹੈ। ਰਾਣਾ ਰਣਬੀਰ ਨੇ ਅਰਥ ਭਰਪੂਰ ਅਤੇ ਪ੍ਰਭਾਵਸ਼ਾਲੀ ਨਾਟਕਾਂ, ਕਿਤਾਬਾਂ ਅਤੇ ਨਿੱਘਰ ਅਦਾਕਾਰੀ ਦੇ ਪ੍ਰਭਾਵਸ਼ਾਲੀ ਪ੍ਰਦਰਸ਼ਨਾਂ ਰਾਹੀਂ ਪੰਜਾਬੀ ਸੱਭਿਆਚਾਰਕ ਪ੍ਰਗਟਾਵੇ ਨੂੰ ਅਮੀਰ ਬਣਾਉਣ ਲਈ ਆਪਣਾ ਯੋਗਦਾਨ ਪਾਇਆ ਹੈ। ਇੱਕ ਨਾਟਕਕਾਰ ਵਜੋਂ ਰਾਣਾ ਰਣਬੀਰ ਨੇ ਨਿਡਰਤਾ ਨਾਲ ਸਮਾਜਿਕ ਕੁਰੀਤੀਆਂ, ਕਰੂਰ ਹਕੀਕਤਾਂ, ਮਨੁੱਖੀ ਭਾਵਨਾਵਾਂ, ਪ੍ਰਗਤੀਸ਼ੀਲ ਕਦਰਾਂ-ਕੀਮਤਾਂ ਅਤੇ ਆਮ ਲੋਕਾਂ ਦੇ ਰੋਜ਼ਮੱਰਾ ਦੇ ਮਸਲਿਆਂ ਨੂੰ ਉਜਾਗਰ ਕੀਤਾ ਹੈ। ਲੋਕਾਂ ਦੇ ਉਹਨਾਂ ਨਾਲ ਅਣਗੌਲੇ ਸੰਸਿਆਂ ਨੂੰ ਆਵਾਜ਼ ਦਿੱਤੀ ਹੈ, ਜੋ ਅਕਸਰ ਅਣਸੁਣੇ ਤੇ ਦੱਬੇ ਰਹਿ ਜਾਂਦੇ ਹਨ। ਉਹਨਾਂ ਦੀ ਲਿਖਤ ਡੂੰਘੀ ਸੰਵੇਦਨਸ਼ੀਲਤਾ, ਪ੍ਰਗਤੀਸ਼ੀਲ ਸੋਚ, ਸੱਚਾਈ ਅਤੇ ਕਲਾਤਮਕ ਇਮਾਨਦਾਰੀ ਪ੍ਰਤੀ ਇੱਕ ਮਜ਼ਬੂਤ ਵਚਨਬੱਧਤਾ ਨੂੰ ਦਰਸਾਉਂਦੀ ਹੈ। ਇੱਕ ਅਦਾਕਾਰ ਦੇ ਰੂਪ ਵਿੱਚ ਉਹਨਾਂ ਨੇ ਆਪਣੇ ਪਾਤਰਾਂ ਨੂੰ ਸ਼ਾਨਦਾਰ ਤਰੀਕੇ ਅਤੇ ਪੂਰੇ ਜਨੂੰਨ ਨਾਲ ਸਾਡੇ ਸਾਹਮਣੇ ਲਿਆਂਦਾ ਤੇ ਸਰੋਤਿਆਂ ਤੇ ਡੂੰਘੀ ਛਾਪ ਛੱਡੀ ਹੈ। ਉਹਨਾਂ ਦੀ ਨਾਟ ਚੇਤਨਾ ਤੇ ਪੇਸ਼ਕਾਰੀ ਨਾ ਸਿਰਫ ਮਨੋਰੰਜਕ ਹੈ, ਬਲਕਿ ਸਮਾਜ ਦੇ ਅੰਦਰ ਸੋਚ ਉਕਸਾਉਣ ਵਾਲੀ, ਪ੍ਰੇਰਨਾ ਦਾ ਇੱਕ ਪ੍ਰਤੀਬਿੰਬ ਅਤੇ ਸੰਵਾਦ ਸਿਰਜਣ ਵਾਲੀ ਹੈ। ਥੀਏਟਰ ਰਾਹੀਂ ਉਹਨਾਂ ਨੇ ਲੋਕ ਕਲਾ ਅਤੇ ਸਾਂਝੇ ਭਾਈਚਾਰੇ ਦੇ ਬੰਧਨ ਨੂੰ ਮਜ਼ਬੂਤ ਕੀਤਾ ਹੈ। ਆਪਣੀਆਂ ਰਚਨਾਤਮਕ ਪ੍ਰਾਪਤੀਆਂ ਤੋਂ ਇਲਾਵਾ ਰਾਣਾ ਰਣਬੀਰ ਨੇ ਨੌਜਵਾਨ ਕਲਾਕਾਰਾਂ ਨੂੰ ਨਵੀਂ ਚੇਟਕ ਅਤੇ ਉਤਸ਼ਾਹਿਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਇਸ ਮਹਿਬੂਬ ਕਲਾਕਾਰ ਦੇ ਅਣਥੱਕ ਯਤਨ ਪੰਜਾਬੀ ਰੰਗਮੰਚ ਤੇ ਸਾਹਿਤ ਦੇ ਵਿਕਾਸ ਦਾ ਸਰੋਤ ਹਨ। ਉਹਨਾਂ ਦੀ ਕਲਾ, ਘਾਲਣਾ ਅਤੇ ਪੰਜਾਬੀ ਭਾਸ਼ਾ ਲਈ ਪਿਆਰ ਆਉਣ ਵਾਲੀਆਂ ਪੀੜ੍ਹੀਆਂ ਲਈ ਪ੍ਰੇਰਨਾ ਸਰੋਤ ਹੈ। ਇਹ ਸਨਮਾਨ ਕਲਾ, ਸੱਭਿਆਚਾਰਕ ਅਤੇ ਸਮਾਜ ਪ੍ਰਤੀ ਉਹਨਾਂ ਦੀ ਸੇਵਾ ਦਾ ਸਨਮਾਨ ਹੈ। ਅਸੀਂ ਉਹਨਾਂ ਦੀ ਸੋਚ, ਸਿਰਜਣਾਤਮਕਤਾ ਅਤੇ ਪੰਜਾਬੀ ਰੰਗਮੰਚ ਪ੍ਰਤੀ ਅਟੁੱਟ ਵਚਨਬੱਧਤਾ ਨੂੰ ਸਲਾਮ ਕਰਦੇ ਹਾਂ।
ਤਾੜੀਆਂ ਵੀ।